ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੀਕੇ ਇਲਾਕੇ 'ਚ ਆਏ ਸੀਗੇ ਤੇ ਤੁਹਾਨੂੰ ਇੱਕ ਬੜੀ ਕਮਾਲ ਦੀ ਚੀਜ਼ ਦਿਖਾਉਣੀ ਹੈ, ਜਿਹੜੀਆਂ ਚੀਜ਼ਾਂ ਅੱਜ ਕੱਲ੍ਹ ਤੁਹਾਨੂੰ ਦਿਖਦੀਆਂ ਨਹੀਂ ਹੈਗੀਆਂ, ਕਿਉਂਕਿ ਮੈਂ ਵੀ ਬਚਪਨ ਤੋਂ ਬਾਅਦ ਅੱਜ ਉਹ ਚੀਜ਼ ਦੇਖੀ, ਉਹ ਹੈਗੀ ਹੈ ਲਸੂੜੀ। ਦਿਖਾਉਣੀ ਤੁਹਾਨੂੰ। ਆਹ ਰੋਡ ਆ ਰਿਹਾ ਜੀ ਛੀ ਪਿੰਡ ਤੋਂ ਬਦਸੂਹੀ ਚੀਕੇ ਨੂੰ ਜਾ ਰਿਹਾ।
ਛੀਂ ਪਿੰਡ ਤੋਂ। ਚੀਕੇ ਨੂੰ ਜਾ ਰਿਹਾ।
ਤੇ ਉਹ ਹਿਸਾਬ ਲਾ ਲਓ ਕਿ ਉੱਥੋਂ ਇਹ ਲਸੂੜੀਆਂ, ਹਣਾ ਬਈ ਲਸੂੜੀਆਂ।
ਲਸੂੜੀਆਂ, ਹਾਂਜੀ।
ਲਸੂੜੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਤੇ ਉਹ ਦੂਰ ਤੱਕ ਨੇ। ਤੇ ਇਹ ਬਹੁਤ ਪੱਕੀਆਂ ਨੇ, ਮੈਨੂੰ ਲੱਗਦਾ ਖਾਂਦਾ ਹੀ ਨਹੀਂ ਕੋਈ। ਤੇ ਇਹ ਕਹਿੰਦੇ ਆ ਵੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਨੇ। ਆ ਦੇਖੋ ਬਾਬਾ ਜੀ, ਦਿਖਾਓ, ਵੇਖੋ ਕਿੰਨਾ ਫਲ ਕਿੰਨਾ ਲੱਗਾ ਹੋਇਆ। ਤੇ ਬਚਪਨ ਤੋਂ ਬਾਅਦ ਅੱਜ ਖਾਧੀ ਆ। ਆਹ ਤੁਹਾਨੂੰ ਕਿਤੇ ਵੀ ਮੈਨੂੰ ਲੱਗਦਾ ਦਰਖਤ ਜਿਹੜਾ ਉਹ ਨਹੀਂ ਦਿਸੇਗਾ। ਬਹੁਤ ਵਧੀਆ।
ਘੱਟ ਤੋਂ ਘੱਟ 100 ਤੋਂ ਜ਼ਿਆਦਾ ਪੇੜ ਹੈ ਜੀ ਇੱਥੇ।
ਵੈਸੇ ਕੀ ਦੱਸਦੇ ਨੇ, ਤੁਸੀਂ ਦੱਸੋ ਵੀ ਗੁਣ ਕੀ ਹੁੰਦਾ ਕਿ ਦਿਨ ਚ ਹੁੰਦਾ?
ਕਹਿੰਦੇ ਨੇ ਜੀ, ਜੇ ਗੋਡਿਆਂ ਦੀ ਗਰੀਸ ਮੁੱਕ ਜੇ, ਉਹ ਪੂਰੀ ਕਰ ਦਿੰਦੇ ਨੇ, ਕੁਦਰਤ ਦੀ ਜਿਹੜਾ ਨਿਯਮ ਹੈ।
ਇੱਕ ਜਿਹੜੇ ਹੱਡੀਆਂ ਕਹਿੰਦੇ।
ਇੱਕ ਹੱਡੀਆਂ ਨੂੰ ਬੜਾ ਮਜ਼ਬੂਤ ਕਰਦਾ ਹੈ ਜੀ, ਇੱਕ ਕਹਿੰਦੇ ਨੇ ਥਾਇਰਾਇਡ ਵਾਲੇ ਨੂੰ ਬਹੁਤ ਵਧੀਆ ਚੀਜ਼ ਹੈ।
ਬਾਕੀ ਜਿਹੜੇ ਵੀਰਾਂ ਨੂੰ ਇਹਦੇ ਬਾਰੇ ਜਾਣਕਾਰੀ ਹੋਏਗੀ, ਉਹ ਸਹੀ ਦੱਸ ਸਕਦੇ ਨੇ ਵੀ ਇਹ ਕਾਹਦੇ ਲਈ ਹੁੰਦੀ, ਪਰ ਇਹ ਬਹੁਤ ਜ਼ਿਆਦਾ ਖੜੀ ਹੈ ਇੱਥੇ। ਕਈ ਕਹਿੰਦੇ ਸ਼ਹਿਰਾਂ ਦੇ ਲੋਕ ਲੈ ਕੇ ਜਾਂਦੇ ਨੇ, ਹੈਂ ਬਾਬਾ ਜੀ?
ਹਾਂਜੀ।
ਕਹਿੰਦੇ ਸ਼ਹਿਰਾਂ ਦੇ ਲੋਕ ਇਹਨੂੰ ਲੈ ਕੇ ਜਾਂਦੇ ਆ, ਪਰ ਲੋਕਾਂ ਨੂੰ ਮੈਨੂੰ ਲੱਗਦਾ ਇਹਦੀ ਕਦਰ ਨਹੀਂ ਹੈਗੀ, ਪਤਾ ਨਹੀਂ ਹੈਗਾ। ਛੋਟੇ ਸਮੇਂ 'ਚ ਜਦੋਂ, ਸੌਰੀ, ਜਦੋਂ ਛੋਟੇ ਹੁੰਦੇ ਸੀਗੇ ਪਹਿਲਾਂ, ਤੇ ਉਦੋਂ ਅਸੀਂ ਇਹ ਖਾਂਦੇ ਸੀਗੇ, ਸਾਡੇ ਘਰ ਖੁਦ ਹੁੰਦੀ ਸੀ, ਤੇ ਹੁਣ ਉਹ ਹੈ ਹੀ ਨਹੀਂ।
ਇੱਕ ਭੈਣ ਹੁਣ ਵੀਰ ਜੀ ਕਹਿ ਰਹੇ ਸੀ ਵੀ ਇੱਕ ਭੈਣ ਡਾਕਟਰ ਕੋਲ ਲੱਗੀ, ਉਹ ਰੋਜ਼ ਤੋੜ ਕੇ ਲੈ ਜਾਂਦੀ ਹੈ।
ਹਾਂ।
ਦੱਸ ਦਿਓ ਵੀ।
ਤੇ ਇੱਕ ਹਾਂ, ਉਹ ਤੁਸੀਂ ਚਲੋ ਦੱਸ ਦਿੱਤਾ। ਤੇ ਆਹ ਵੇਖੋ ਕਿੰਨਾ, ਖਾਓ ਆ ਵੀਰ ਜੀ।
ਹਾਂਜੀ।
ਤੇ ਤੋੜ ਸਾਰੀਆਂ ਦੇ ਦਿਖਾ ਦਿਓ ਮਾੜਾ ਜਿਹਾ। ਤੇ ਅਸੀਂ ਇਹ ਖੜੇ ਹੋਏ ਆਂ ਸੀਂਹ ਤੋਂ ਬਦਸੂਹੀ ਰੋਡ, ਚੀਕੇ ਨੂੰ ਜਾਂਦੀ, ਜੇ ਕਿਸੇ ਨੇ ਲੈ ਕੇ ਜਾਣੀਆਂ ਹੋਣ, ਖਾਣੀਆਂ ਹੋਣ ਤੇ ਆਪਣੇ
ਛੀਂ ਤੋਂ ਜੀ ਬਸੂਹੀ ਨੂੰ ਜਾਂਦਾ ਰੋਡ ਇਹ, ਤੇ ਇੱਥੇ ਘੱਟ ਤੋਂ ਘੱਟ ਵੀ 100 ਪੇਡਾ ਹੈ ਵੀਰ ਜੀ।
100 ਤੋਂ
100 ਤੋਂ ਜ਼ਿਆਦਾ ਹੋਏਗਾ ਜੀ, ਕਿਲੋ 1.5 ਕਿਲੋਮੀਟਰ ਦਾ, 2 ਕਿਲੋਮੀਟਰ ਤੋਂ ਹੋਣਾ ਹੈ ਜੀ।
ਵੱਧ ਹੀ ਮੈਨੂੰ ਲੱਗਦਾ।
ਛੀਂ ਪਿੰਡ ਤੋਂ ਲੈ ਕੇ ਤੇ ਬਸੂਹੀ ਤੱਕ 2 ਕਿਲੋਮੀਟਰ ਹੋਏਗਾ ਜੀ। 2 ਕਿਲੋਮੀਟਰ ਦੇ ਵਿੱਚ ਸਾਰਾ ਹੀ ਬੂਟੇ ਲਸੂੜੀਆਂ ਦੇ ਹੀ ਨੇ ਜੀ।
ਕਿੰਨੀ ਜਾਨ ਵਾਲੀ ਚੀਜ਼ ਹੈ ਨਾ ਜੀ।
ਹਾਂਜੀ, ਹਾਂਜੀ। ਆਹ ਦੇਖੋ, ਹਰੇਕ ਪੇਡਾ ਭਰਿਆ ਪਿਆ ਜੀ, ਹਰੇਕ ਬੂਟਾ ਭਰਿਆ ਹੀ ਪਿਆ।
ਉਹ ਅਸੀਂ ਡੇਰਿਆਂ ਤੇ ਆਏ ਸੀਗੇ ਪਤਾ ਕਰਨ ਲਈ। ਉਹ ਡੇਰਿਆਂ ਦੇ ਤੂੰ ਦਿਖਾ। ਆਹ ਡੇਰੇ ਆ, ਲੋਕੇਸ਼ਨ ਤੁਹਾਨੂੰ ਤਾਂ ਦੱਸ ਰਹੇ ਆ ਵੀ ਕਿਤੇ ਜੇ ਕਿਸੇ ਨੇ ਆਉਣਾ ਹੋਏ ਤੇ। ਤੇ ਜਿਹੜੇ ਵੀਰ ਇਹਨੂੰ ਖਾਣ ਦੀ ਤਾਂਘ ਰੱਖਦੇ ਨੇ, ਖਾਣਾ ਚਾਹੁੰਦੇ ਨੇ, ਤੇ ਮੈਂ ਬੇਨਤੀ ਕਰਾਂਗਾ, ਤੁਸੀਂ ਇੱਥੇ ਆ ਕੇ ਲਿਜਾ ਵੀ ਸਕਦੇ ਹੋ, ਖਾ ਵੀ ਸਕਦੇ ਹੋ। ਕਹਿੰਦੇ ਬਹੁਤ ਲੋਕ ਇੱਥੇ ਖਾਣ ਆਉਂਦੇ ਨੇ। ਵੇਖੋ ਕਿੰਨਾ ਜਿਹੜਾ ਉਹ ਫਲ ਲੱਗਾ ਹੋਇਆ, ਪੱਕੀਆਂ ਪਈਆਂ ਡਿੱਗਣ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਦੋ।
ਇੱਕ ਮਿੰਟ।